ਮੌਜੂਦਮਾਨ ਦੀ ਸਰਕਾਰ ਨੇ ਪੰਜਾਬ ਦੇ ਆਜ਼ਾਦ ਮੀਡੀਆ ਤੇ ਬਹੁਤ ਵੱਡਾ ਹਮਲਾ ਕੀਤਾ ਹੈ ਜਿਹੜੇ ਵੱਡੀਆਂ-ਵੱਡੀਆਂ ਤਸਵੀਰਾਂ ਟੰਗੀਆਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਸ਼ਹੀਦ ਭਗਤ ਸਿੰਘ ਜੀ ਦੀਆਂ ਉਹਨਾਂ ਦੀਆਂ ਝੰਡੀਆਂ ਆਪ ਉਡਾਰੇ ਨੇ ਜੋ ਕੱਲ ਸਰਦਾਰ ਬਰਜਿੰਦਰ ਸਿੰਘ ਹਮਦਰ ਜੋ ਕਿ ਸੰਪਾਦਕ ਨੇ ਅਜੀਤ ਗਰੁੱਪ ਆਫ ਨਿਊਜ਼ਪੇਪਰਸ ਜਿਹੜਾ ਕਿ ਪੰਜਾਬੀਆਂ ਦੀ ਆਵਾਜ਼ ਦੁਨੀਆ ਭਰ ਚ ਉਹ ਲੋਕਾਂ ਦੇ ਤੱਕ ਪਹੁੰਚਦੀ ਕਰਦੇ ਨੇ ਉਹਨਾਂ ਤੇ ਇੱਕ ਮੰਨਕੜਤ ਝੂਠਾ ਬੇਬੁਨਿਆਦ ਬਦਲਾ ਖੋਰੀ ਦਾ ਵਿੰਡਿਕਟਿਵ ਇੱਕ ਕ੍ਰਿਮੀਨਲ ਕੇਸ ਉਹਨਾਂ ਤੇ ਕਰ ਦਿੱਤਾ ਹੈ 13 ਅਫਸਰਾਂ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਚ ਕੁਝ ਰਿਟਾਇਰਡ ਚੀਫ ਇੰਜੀਨੀਅਰ ਲੈਵਲ ਦੇ ਹਨ ਅਸਲ ਚ ਮੁਕਦਮਾ ਤਾਂ ਹੈਗਾ ਕਿਉਂਕਿ ਅਜੀਤ ਅਖਬਾਰ ਨੂੰ ਭਗਵੰਤ ਮਾਨ ਕੇਜੀ ਮੀਡੀਆ ਬਣਾਉਣਾ ਚਾਹੁੰਦਾ ਹੈ ਉਹਨੂੰ ਕੰਟਰੋਲ ਕਰਨਾ ਚਾਹੁੰਦਾ ਕਿ ਅਖਬਾਰ ਤੁਹਾਡੀ ਹੋਵੇਗੀ ਲੇਕਿਨ ਇਹਦਾ ਕੰਟੈਂਟ ਲਿਖਾਂਗੇ ਅਸੀਂ ਚੰਦੇਗੜੋਂ ਤੇ ਤੁਸੀਂ ਸਿਰਫ ਉਹਨੂੰ ਛਾਪਣਾ ਵਾ ਕਿਉਂਕਿ ਇਸਨੇ ਬਾਕੀ ਸਾਰਾ ਅ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਪੈਸੇ ਰਾਹੀਂ ਅਤੇ ਸਰਕਾਰ ਦੇ ਦੁਬਾਰ ਰਾਹੀਂ ਲਗਭਗ ਸਾਰਾ ਚੱਕਿਆ ਹੋਇਆ ਕਿਉਂਕਿ ਸਰਦਾਰ ਬਰਜਿੰਦਰ ਸਿੰਘ ਪੁਰਾਣੇ ਇੱਕ ਅੱਛੇ ਜਰਨਲਿਸਟ ਇੰਡੀਪੈਂਡੈਂਟ ਨਿਊਜ਼ਪੇਪਰ ਆ ਉਹਨਾਂ ਨੇ ਅੱਗੇ ਗੋਡੇ ਨਹੀਂ ਟੇਕੇ ਤੇ ਇਹਨਾਂ ਨੇ ਬਾਨਾ ਲੱਭਿਆ ਪਹਿਲਾਂ ਇੱਕ ਜੰਗੇ ਆਜ਼ਾਦੀ ਕਰਤਾਰਪੁਰ ਪੁਰਾਣਾ ਬਣਿਆ ਹੋਇਆ ਇੱਕ ਵਾਰ ਮੈਮੋਰੀਅਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਦਾ ਇਹ ਸਿਰਫ ਉਹਦੇ ਆਨਰਰੀ ਚੇਅਰਮੈਨ ਸੀ ਉਸ ਟਰਸਟ ਦੇ ਇੱਕ ਇਜ਼ਤਮਾਨ ਦਿੱਤੀ ਇਹਨਾਂ ਦੀ ਦੇਖ-ਰੇਖ ਵਿੱਚ ਉਹ ਕੰਮ ਹੋਇਆ ਇਸ ਕਰਕੇ ਇੱਕ ਐਡੇ ਪੁਰਾਣੇ ਪ੍ਰੋਜੈਕਟ ਦੀ ਜਾਂਚ ਕਰਵਾ ਕੇ ਭਗਵੰਤਮਾਨ ਨੇ ਉਹਨਾਂ ਤੇ ਇਲਜ਼ਾਮਬਾਜ਼ੀ ਸ਼ੁਰੂ ਕਰਤੀ ਕਿ ਪੈਸੇ ਖਾ ਗਏ ਨੇ ਅਸੀਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਸਵਰਗਵਾਸੀ ਔਰ ਵੱਡੇ ਹਮਦਰਦ ਸਾਹਿਬ ਉਹਨਾਂ ਨੂੰ ਬਹੁਤ ਪੁਰਾਣੇ ਜਾਣਦੇ ਆ ਤੇ ਬਹੁਤ ਇਨਸਾਫ ਪਸੰਦ ਇਨ ਦ ਸੈਂਸ ਓਨੈਸਟ ਇਮਾਨਦਾਰੀ ਨਾਲ ਉਹਨਾਂ ਨੇ ਲੋਕਾਂ ਦੀ ਇਸ ਜਰਨਲਿਜ਼ਮ ਵਿੱਚ ਕਲਮ ਨਾਲ ਸੇਵਾ ਕੀਤੀ ਹੁਣ ਭਗਵੰਤਮਾਨ ਨੂੰ ਕਲਮ ਵੀ ਚੁੱਪਦੀ ਆ ਸਾਡੇ ਨੌਜਵਾਨਾਂ ਨੂੰ ਫੜ ਕੇ ਐਨਐਸਏ ਲਾ ਕੇ ਅਸਾਮਤਾ ਭੇਜਤਾ ਕਿਉਂਕਿ ਉਹ ਪ੍ਰਚਾਰ ਕਰਦੇ ਸੀਗੇ ਇਹ ਹੁਣ ਇਹਨਾਂ ਨੂੰ ਜਿਹੜੀ ਕਲਮ ਉਹ ਵੀ ਚੁੱਪਦੀ ਆ ਤੇ ਉਹਦੇ ਤੇ ਐਡਾ ਘਟਿਆ ਔਰ ਐਡਾ ਛੁੱਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੱਲੇ ਵੀ ਉਹ ਮਤਲਬ ਕਹਿਣ ਦਾ ਕਿ ਅਜੀਤ ਅਖਬਾਰ ਨੂੰ ਦਬਾਉਣਾ ਚਾਹੁੰਦੇ ਨੇ ਪਹਿਲਾਂ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਇਹਨਾਂ ਦੇ ਇਸ਼ਤਿਹਾਰ ਬਾਜ਼ੀ ਬੰਦ ਕਰਤੀ ਤੁਸੀਂ ਦੇਖੋਗੇ ਕਿ ਸਾਰੇ ਐਸਟੈਬਲਿਸ਼ਡ ਪ੍ਰਿੰਟ ਮੀਡੀਆ ਨੂੰ ਕਾਫੀ ਵੱਡੀ ਐਡਵਰਟਾਈਜ਼ਮੈਂਟ ਪੰਜਾਬ ਸਰਕਾਰ ਦਿੰਦੀ ਪਹਿਲਾਂ ਵੀ ਦਿੰਦੀ ਸੀ ਇਹਨਾਂ ਦੇ ਤੇ ਖੈਰ ਓਕੇ ਕਹਿੰਦੇ ਹੁੰਦੇ ਫਲੱਡ ਗੇਟ ਸੀ ਖੋਲਤੇ ਲੇਕਿਨ ਅਜੀਤ ਦੀ ਉਹ ਕੰਪਲੀਟ ਸਰਕਾਰੀ ਐਡਵਰਟਾਈਜ਼ਮੈਂਟ ਜਿਹੜੀ ਉਹ ਬੰਦ ਕਰ ਦਿੱਤੀ ਪਹਿਲਾਂ ਜਦੋਂ ਉਹ ਏਡਾ ਦਬਾਉਣ ਦੀ ਕੋਸ਼ਿਸ਼ ਕੀਤੀ ਜਦੋਂ ਨਹੀਂ ਦਬੇ ਤੇ ਹੁਣ ਉਹਨਾਂ ਤੇ ਇੱਕ ਵਿਜਲੈਂਸ ਦਾ ਪਰਚਾ ਜਿੱਦਾਂ ਵਿਜਲੈਂਸ ਦਾ ਬਾਕੀਆਂ ਤੇ ਪਰਚੇ ਕਾਂਗਰਸ ਦੇ ਲੀਡਰਸ ਤੇ ਕੀਤੇ ਜਿੱਦਾਂ ਮੇਰੇ ਦੇ ਪੰਜਾਬ ਪੁਲਿਸ ਦਾ ਝੂਠਾ ਪਰਚਾ ਦਰਜ ਕਰਕੇ ਮੈਨੂੰ 4 ਮਹੀਨੇ ਜੇਲ੍ਹ ਚ ਰੱਖਿਆ ਔਰ ਉਸ ਤੋਂ ਬਾਅਦ ਪਰਮਿੰਦਰ ਸਿੰਘ ਝੋਟੇ ਦੇ ਦਰਜ ਕੀਤਾ ਭਾਨੇ ਸਿੱਧੂ ਤੇ ਕੀਤਾ ਦਰਜ ਤੇ ਆਪਣੇ ਜਿਹੜੇ ਕਟਾਰੂ ਚੱਕ ਵਰਗੇ ਨੇ ਜਿਨ੍ਹਾਂ ਨੇ ਵੱਦਫੈਲੀਆਂ ਕੀਤੀਆਂ ਉਹਨਾਂ ਨੂੰ ਕੈਬਿਨੇਟ ਚ ਬਰਕਰਾਰ ਰੱਖਿਆ ਹੋਇਆ ਇਸ ਕਰਕੇ ਸਾਫ਼ ਸਪਸ਼ਟ ਹੋ ਗਿਆ ਪੰਜਾਬ ਦੇ ਵਿੱਚ ਕਿ ਮੀਡੀਆ ਦੀ ਆਜ਼ਾਦੀ ਕੁਝ ਨਹੀਂ ਬਚੀ ਔਰ ਕਈ ਕੇਜਰੀਵਾਲ ਔਰ ਭਗਵੰਤ ਮਾਨ ਅ ਮੋਦੀ ਔਰ ਬੀਜੇਪੀ ਨੂੰ ਕੀ ਕਹਿੰਦੇ ਨੇ ਕਿ ਮੋਦੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਇਸਨੇ ਸਾਰਾ ਨੈਸ਼ਨਲ ਮੀਡੀਆ ਹਾਈਜੈਕ ਕਰਕੇ ਆਪਣੀ ਖਬਰ ਲਗਵਾਤਾ ਹੈ ਔਰ ਬਿਲਕੁਲ ਉਸੇ ਪਾਲਿਸੀ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਕੇਜੀ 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 ਮੀਡੀਆ ਬਣਾ ਕੇ ਸਾਰਾ ਮੀਡੀਆ ਹੈਸ਼ਟੈਗ ਜਿਹੜਾ ਪੋਰਟਲ ਇਹਨਾਂ ਦੇ ਉਲਟ ਕਰਦਾ ਉਹਨੂੰ ਬਲੌਕ ਕਰਾ ਦਿੰਦੇ ਨੇ ਤੇ ਟਵਿੱਟਰ ਹੈਂਡਲ ਤੱਕ ਇਹਨਾਂ ਨੇ ਲੋਕਾਂ ਦੇ ਬਲੌਕ ਕਰਾਏ ਔਰ ਜਿਹੜੇ ਵਿਚਾਰੇ ਇੰਡੀਪੈਂਡੈਂਟ ਆਰਗੇਨਿਕ ਪੰਜਾਬ ਦੇ ਜਿਹੜੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਇੰਸਟਾ ਤੇ ਚੱਲਦੇ ਇਹ ਉਹਨਾਂ ਨੂੰ ਪੈਪੀਤ ਕਰਦੇ ਨੇ ਉਹਨਾਂ ਨੂੰ ਪਰਚਾ ਨਹੀਂ ਪੁਲਿਸ ਨਹੀਂ ਡਰਾਉਂਦੇ ਨੇ ਇਸ ਲਈ ਮੈਂ ਸਮਝਦਾ ਕਿ ਜਿੱਥੇ ਬਾਕੀ ਸਾਰੇ ਪਾਸੇ ਚਾਰੋਂ ਪਾਸੇ ਭਗਵੰਤ ਫੇਰ ਹੋ ਗਿਆ ਬਹੁਤ ਪੂਰੀ ਤਰ੍ਹਾਂ ਨਾਲ ਉੱਥੇ ਇਹਨੇ ਮੀਡੀਆ ਦਾ ਗਲਾ ਕੁੱਟ ਕੇ ਇਹ ਸਾਬਤ ਕਰਤਾ ਕਿ ਇਹ ਇੱਕ ਇਨਕਲਾਬੀ ਤਾਂ ਬਹੁਤ ਦੂਰ ਦੀ ਗੱਲ ਇਹ ਡੈਮੋਕਰੇਟੀ ਨਿਕਾ ਇਹਨੂੰ ਲੋਕਤਾਂਤ੍ਰਿਕ ਵੈਲਿਊ ਕਦਰਾਂ ਕੀਮਤਾਂ ਵਿੱਚ ਕੋਈ ਵਿਸ਼ਵਾਸ ਨਹੀਂਗਾ ਤਾਂ ਕਰਕੇ ਮੈਂ ਸ਼ੁਰੂਜ ਕਿਹਾ ਸੀਗਾ ਉਹ ਕਿਉਂ ਪਖੰਡ ਕਰਦਾ ਯਾਰ ਲਾ ਆਪਣੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਔਰ ਲਾਦੇ ਆਪਣੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਅਗਰ ਉਹ ਜਿੰਦੇ ਹੁੰਦੇ ਤੇ ਕਦੀ ਅਜੀਤ ਗਰੁੱਪ ਜਾਂ ਕਿਸੇ ਮੀਡੀਆ ਹਾਊਸ ਦੇ ਉੱਤੇ ਵਿਚਲਸ ਦਾ ਝੂਠਾ ਪਰਚਾ ਦਰਜ ਹੋਣ ਦਿੰਦੇ ਆ ਇਹਨਾਂ ਦੀ ਕਰਤੂਤ ਆ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਤੇ ਕੇਰ ਪਕੜ ਕੇ ਇਹਨਾਂ ਤੋਂ ਬਚ ਜਾਓ ਜੇ ਬਚ ਸਕਦੇ ਹੋ ਅੱਜ ਦਾ ਬਰਜਿੰਦਰ ਸਿੰਘ ਦਾ ਪਰਚਾਦਰ ਜੋ ਆ ਕੱਲ ਨੂੰ ਡਾਊਨ ધ ਲਾਈਨ ਜਿਹੜਾ ਲਿਖਿਆ ਕਰੇਗਾ ਛੋਟਾ ਜਰਨਲਿਸਟ ਉਹਨੂੰ ਚੱਕ ਕੇ ਢਾਲਿਆ ਕਰਨਗੇ ਛੇ ਜੇ ਅਜੀਤ ਤੇ ਹਮਲਾ ਕਰ ਸਕਦੇ ਨੇ ਤੇ ਛੋਟੇ ਪੱਤ੍ਕਾਦਕਾਰ ਨੂੰ ਤਾਂ ਇਹ ਸਮਝਣਗੇ ਕੁਛ ਨਹੀਂ ਇਸ ਲਈ ਨਾ ਸਿਰਫ ਮੀਡੀਆ ਤੇ ਹਮਲਾ ਵਾ ਬਲਕਿ ਸਾਡੀ ਜਿਹੜੇ ਮੌਲਿਕ ਅਧਿਕਾਰ ਆ ਪੰਜਾਬ ਦੇ ਵਿੱਚ ਅੱਜ ਉਹ ਖਤਰੇ 'ਚ ਨੇ ਇਹ ਕੇਜਰੀਵਾਲ ਭੰਡਵਾ ਵਾ ਭਾਜਪੀ ਨੂੰ ਕਿ ਆਨੇ ਆਨੇ ਵਾਲੇ ਸਮੇਂ ਮੈਂ ਜਮਹੂਰੀਅਤ ਖਤਰੇ 'ਚ ਹੈ ਜੋ ਤੁਸੀਂ ਪੰਜਾਬ ਦੇ ਵਿੱਚ ਕਰ ਰਹੇ ਹੋ ਸਾਨੂੰ ਤਾਂ ਲੱਗਦਾ ਕਿ ਪੰਜਾਬ ਦੇ ਵਿੱਚ ਤੁਸੀਂ ਕਿਸੇ ਨੂੰ ਬੋਲਣ ਹੀ ਨਹੀਂ ਦਿੰਦੇ ਪਰਚਾ ਦੇ ਦੌਰ ਨਾ ਕਿਸੇ ਅਕਾਲੀ ਨੇ ਇੰਨਾ ਵੱਡਾ ਕੀਤਾ ਪਰਚਾ ਦਾ ਦੌਰ ਨਾ ਕਿਸੇ ਕਾਂਗਰਸ ਗਵਰਨਮੈਂਟ ਨੇ ਕੀਤਾ ਇਸ ਬੰਦੇ ਨੇ ਜੇ ਕਿਤੇ ਹੋਰ ਬਦਲਾਅ ਜੇ ਕਿਤੇ ਜੈਨੂਅਲੀ ਬਦਲਾਅ ਲਿਆਂਦਾ ਆ ਬਦਲਾਖੋਰੀ ਵਿੱਚ ਬਦਲਾਅ ਲਿਆ ਕੇ ਵਾਅਦਾ ਕੀਤਾ ਵਾ ਬਾਕੀ ਜਗ੍ਹਾ ਤਾਂ ਇਹ ਸਾਰੇ ਫੇਲ ਨੇ ਇਸ ਲਈ ਮੈਂ ਸਖਤ ਸ਼ਬਦਾਂ 'ਚ ਤਾੜਨਾ ਕਰਦਾ 4 ਤਰੀਕ ਨੂੰ ਨਤੀਜੇ ਆ ਜਾਣੇ ਭਗਵੰਤ ਕਿਰਪਾ ਕਰਕੇ ਇਹ ਪਰਚਾ ਉਸ ਤੋਂ ਪਹਿਲਾਂ ਵਿਦਡਰਾ ਕਰੋ ਔਰ ਨਹੀਂ ਕਰੋਗੇ ਤਾਂ ਅਸੀਂ ਇਲੈਕਸ਼ਨ ਤੋਂ ਵਿਲੇ ਹੁੰਦਿਆ ਸਾਰ ਮੈਂ ਆਪਣੀ ਪਾਰਟੀ ਕਾਂਗਰਸ ਨਾਲ ਸਲਾਹ ਕਰਕੇ ਜੋ ਬਣਦਾ ਜ਼ਮੀਨ ਦੇ ਉੱਤੇ ਵੱਡੇ ਤੋਂ ਵੱਡਾ ਪ੍ਰੋਟੈਸਟ ਔਰ ਕੰਸਿਸਟੈਂਟ ਪ੍ਰੋਟੈਸਟ ਕਿਉਂਕਿ ਜੇ ਸਾਡੀ ਕਲਮੀ ਆਜ਼ਾਦੀ ਪੰਜਾਬ ਦੇ ਵਿੱਚ ਤੇ ਲੱਖ ਲਾਨਤਾਂ ਸਾਡੇ ਪੰਜਾਬ ਦੇ ਵਿੱਚ ਜੀਂਦਾ ਅੱਲਾ ਦੇ ਆਪਣੀਆਂ ਭਗਵੇਂ ਰੰਗ ਦੀ ਫੱਗ ਐਵੇਂ ਡਰਾਮਾ ਨਾ ਕਰੋ ਇਹ ਲੋਕੀ ਪੰਜਾਬ ਦੇ ਸਾਰੇ ਸਮਝ ਗਏ ਨੇ ਅਸੀਂ ਸਾਰੀ ਪਾਰਟੀ ਸਰਦਾਰ ਬਰਜਿੰਦਰ ਸਿੰਘ ਹਮਦਰ ਦੇ ਨਾਲ ਉਹਨਾਂ ਦੇ ਔਖੀ ਘੜੀ ਵਿੱਚ ਖੜੇ ਆ ਔਰ ਉਮੀਦ ਕਰਦੇ ਆ ਕਿ ਅਦਾਲਤਾਂ ਵੀ ਉਹਨਾਂ ਨੂੰ ਇਹਨਾਂ ਦੇ ਪਰਚੇ ਤੋਂ ਰਾਹਤ ਦੇਣਗੇ ਅਤੇ ਉਹਨਾਂ ਨੂੰ ਇਨਸਾਫ ਮਿਲੇਗਾ ਅੱਜ ਦਾ ਮੇਰਾ ਵਿਸ਼ਾ ਇਹ ਪੋਲਿਟਿਕਲ ਐਕਸਟ੍ਰੀਮ ਵਿੰਡ ਡਾਟਾ ਅਨਲਿਸਟ ਬਾਈ ਭਗਵੰਤ ਮਾਨ ਕੇਜਰੀਵਾਲ ਹਾਈਜੈਕਿੰਗ ਦਾ ਮੀਡੀਆ ਆਫ ਪੰਜਾਬ ਦੇ ਹੈਵ ਕ੍ਰੋਸਡ ਆਲ ਡੀਸੈਂਟ ਲਿਮਿਟਸ ਆਫ ਯੂ نو ਐਕਸਟ੍ਰੀਮ ਐਕਸੈਸਸ ਔਨ ਐਵਰੀ ਸੈਕਸ਼ਨ ਆਫ ਦਾ ਸੋਸਾਇਟੀ ਮੀਡੀਆ ਇਜ਼ ਦਾ ਫੋਰਥ ਪਿਲਰ ਆਫ ਡੈਮੋਕ੍ਰੇਸੀ ਐਂਡ ਨਾਓ ਇਨ ਪੰਜਾਬ ਦੇ ਡੂ ਨਾਟ ਲੈਟ ਦੀ ਮੀਡੀਆ ਫੰਕਸ਼ਨ ਇੰਡੀਪੈਂਡੈਂਟਲੀ ਪੰਜ ਕੇਜੀ ਮੀਡੀਆ KG sponsored media in punjab therefore we demand immediate withdrawal of the, the false fictitious and utterly malicious case against dr parjinder singh hamdard uh, who has also been uh, uh, who has also been honored by with a padma vibhushan award therefore bhagwant Man should have and kejriwal should have little bit of shame they should apologize to mr uh, doc, uh, dr dr parjinder singh hamdard and withdraw the case immediately otherwise the congress party after the elections will go to the ground and launch is a launch a sustained agitation against bhagwant maan his police his vigilance menu lagda ke tade saareyan da ve farz banta ke is nu social media te vadh to vadh press di azadi chada gada kutta us nu condemn kita jave mere naal jodnan vaste tade sab da bahut shukriya vaheguru ji ka khalsa vaheguru ji ki